ਕਾਨੜਾ ਮਹੱਲਾ ਚੌਥਾ। ਜਪ ਮਨ ਰਾਮ ਨਾਮ ਜਗਨਨਾਥ।
ਹੇ ਮੇਰੇ ਪਿਆਰੇ ਮਨਾ, ਰਾਮ ਦਾ ਨਾਮ ਜਪਿਆ ਕਰ ਜੋ ਸਾਰੇ ਜਗਤ ਦਾ ਨਾਥ ਸੁਆਮੀ ਹੈ।
ਘੂਮਨ ਘੇਰ ਪਰੇ ਬਿਖ ਬਿਖਿਆ।
ਇਹ ਵਿਖਿਆਂ ਦੀ ਬਿਉ ਰੂਪੀ ਜਿਹੜੀ ਵਿਖਿਆ ਮਾਇਆ ਹੈ, ਸ਼ਬਦ ਸਪਰਸ਼ ਰੂਪ ਰਸ ਗੰਧ, ਇਹਨਾਂ ਵਿਸ਼ਿਆਂ ਦੀ ਘੁੰਮਣ ਘੇਰੀ ਜੀਵ ਪੈ ਰਹੇ ਹਨ। ਤਿੰਨਾਂ ਗੁਣਾਂ ਦੀ ਘੁੰਮਣ ਘੇਰੀ ਕਰਕੇ ਵਿਖਿਆ ਮਾਇਆ ਦੀ ਬਿਉ ਚਿੰਬੜੇ ਹਨ ਵਿਸ਼ਿਆਂ ਦੇ ਚ।
ਸਤਿਗੁਰ ਕਾਢ ਲੀਏ ਦੇ ਹਾਥ।
ਸਤਿਗੁਰਾਂ ਨੇ ਕਿਰਪਾ ਦਾ ਹੱਥ ਦੇ ਕੇ ਕੱਢ ਲਏ ਹਾਂ।
ਰਹਾਉ। ਸੁਆਮੀ ਅਭੈ ਨਿਰੰਜਨ ਨਰਹਰ।
ਜੋ ਸੁਆਮੀ ਸਰਬ ਕਾ ਨਿਰਭੈ ਹੈ, ਨਿਰੰਜਨ ਹੈ ਅਤੇ ਕੈਸਾ ਹੈ, ਸੁੱਧ ਹੈ, ਨਰਾਂ ਨੂੰ ਹਰੇ ਕਰਨ ਵਾਲਾ ਨਿਯੰਤਾ ਹੈ।
ਨਰਹਰ ਤੁਮ ਰਾਖ ਲਿਓ ਹਮ ਪਾਪੀ ਪਾਥ।
ਅਸੀਂ ਮਹਾਰਾਜ ਜੀ ਪਾਪੀ ਹਾਂ, ਸਾਨੂੰ ਆਪਦੇ ਸਾਧ ਸੰਗਤ ਰੂਪੀ ਪਾਥ ਰਸਤੇ 'ਚ ਪਾ ਕੇ ਸਾਨੂੰ ਰੱਖ ਲਓ। ਜਿਵੇਂ ਪਾਥ ਅਰਜਨ ਦੀ ਕ੍ਰਿਸ਼ਨ ਭਗਵਾਨ ਨੇ ਰੱਖਿਆ ਕੀਤੀ ਸੀ, ਜਿਸ ਵਕਤ ਇਹ ਇਸ ਦੇ ਤਾਈਂ ਅਰਜਨ ਦੇ ਆਏ ਭੀਸ਼ਮ ਪਿਤਾਮਾ ਤੀਰਾਂ ਦੀ ਵਰਖਾ ਕਰਕੇ ਇਹਨੂੰ ਮਾਰਨਾ ਚਾਹਿਆ ਸੀ, ਉਦੋਂ ਚੱਕਰ ਪਕੜ ਕੇ ਅਰਜਨ ਦੀ ਰੱਖਿਆ ਕੀਤੀ ਸੀ। ਇਸੇ ਪ੍ਰਕਾਰ ਸੱਚੇ ਪਾਤਸ਼ਾਹ ਅਸੀਂ ਪਾਪੀ ਹਾਂ, ਕਿਰਪਾ ਕਰਕੇ ਅਰਜਨ ਦੀ ਜਿਵੇਂ ਰੱਖਿਆ ਕੀਤੀ ਰਸਵਾਹੀ ਬਣ ਕੇ, ਐਵੇਂ ਅੰਤਰਜਾਮੀ ਚੇਤਨ ਸਾਡਾ ਪ੍ਰੇਰਕ ਬਣ ਕੇ ਇਹ ਜੀਵ ਅਰਜਨ ਦੀ ਨਿਆਈ ਹੈ, ਸਰੀਰ ਰੂਪੀ ਰਸ 'ਚ ਸਥਿਤ ਹੋਇਆ ਹੋਇਆ, ਇਹਨੂੰ ਸੱਚੇ ਪਾਤਸ਼ਾਹ ਕਾਮ ਕ੍ਰੋਧ ਆਦਿਕ ਤੀਰਾਂ ਤੋਂ ਰੱਖਿਆ ਕਰ ਲਓ, ਬਚਾ ਲਓ, ਆਪ ਹੱਥ ਦੇ ਕੇ ਰੱਖੋ। ਪਾਠ ਪਰਹੇਜ ਔਸ਼ਧੀ ਨਾਮ ਦੀ ਦੇ ਕਰਕੇ, ਪਾਠ ਜਲ ਦਾ ਨਾਮ ਹੈ, ਅੰਮ੍ਰਿਤ ਜਲ ਦੇ ਕਰਕੇ।
ਕਾਮ ਕ੍ਰੋਧ ਵਿਖਿਆ ਲੋਭ ਲੁਭਤੇ।
ਫਿਰ ਮਹਾਰਾਜ ਕਾਮ ਦੇ ਵਿੱਚ, ਕ੍ਰੋਧ ਵਿੱਚ, ਵਿਸ਼ਿਆਂ ਦੇ ਲੋਭ ਚ ਲੁਭਾਇਮਾਨ ਹੋ ਰਹੇ ਹੇੜੀ ਦੀ ਨਿਆਈ।
ਕਾਸ਼ਟ ਲੋਹ ਤਰੇ ਸੰਗ ਸਾਥ।
ਫਿਰ ਮਹਾਰਾਜ ਕਾਠ ਲੋਹੇ ਦੀ, ਲੋਹਾ ਜਿਹੜਾ ਹੈ ਕਾਠ ਦੀ ਸੰਗਤ ਬੇੜੀ ਦੇ ਕਰਕੇ ਤਰ ਜਾਂਦੇ ਹੈ। ਐਵੇਂ ਮਹਾਰਾਜ ਸਾਧ ਸੰਗਤ ਬੇੜੀ ਦੀ ਨਿਆਈ ਹੈ, ਅਸੀਂ ਲੋਹੇ ਦੀ ਨਿਆਈ ਲੋਭੀ ਪਾਪੀ ਹਾਂ, ਆਪਦੀ ਸੰਗਤ ਕਰਕੇ ਤਰ ਜਾਵਾਂਗੇ, ਤਰ ਗਏ ਹਾਂ।
ਤੁਮ ਵੱਡ ਪੁਰਖ ਵੱਡ, ਤੁਮ ਵੱਡ ਪੁਰਖ ਵੱਡ ਅਗਮ ਅਗੋਚਰ।
ਤੁਸੀਂ ਵੱਡੇ ਪੁਰਖ ਜੋ ਦੁਨੀਆ 'ਚ ਵੱਡੇ ਵੱਡੇ ਰਾਜੇ ਹਨ, ਉਹਨਾਂ ਤੋਂ ਵੱਡੇ ਜੋ ਰਾਜਿਆਂ ਤੋਂ ਵੱਡੇ ਆਪਣੇ ਦੇਵਤੇ ਹਨ, ਦੇਵਤਿਆਂ ਤੋਂ ਵੱਡੇ ਪੁਰਖ ਜੋ ਇੰਦਰ ਆਦਿਕ ਹਨ, ਇੰਦਰ ਆਦਿਕਾਂ ਤੋਂ ਵੱਡੇ ਜੋ ਬ੍ਰਿਹਸਪਤ ਆਦਿਕ ਹਨ, ਬ੍ਰਿਹਸਪਤ ਆਦਿਕਾਂ ਤੋਂ ਵੱਡੇ ਜੋ ਬ੍ਰਹਮਾ ਆਦਿਕ ਹਨ, ਬ੍ਰਹਮਾ ਤੋਂ ਆਦਿਕ ਵੱਡੇ ਜੋ ਵਿਸ਼ਨੂੰ ਤੇ ਸ਼ਿਵਜੀ ਆਦਿਕ ਹਨ, ਉਹਨਾਂ ਤੋਂ ਵੀ ਮਹਾਰਾਜ ਅਗਮ ਅਗੋਚਰ ਹੋ ਆਪ।
ਹਮ ਢੂੰਡ ਰਹੇ ਪਾਈ ਨਹੀਂ ਹਾਥ।
ਅਸੀਂ ਮਹਾਰਾਜ ਭਾਲ ਰਹੇ ਹਾਂ, ਆਪਦੀ ਥਾਂ ਨਹੀਂ ਕਿਸੇ ਦੇ ਪਾਸੋਂ ਪਾਈ ਗਈ, ਹਾਥ ਸਿਰਾ ਨਹੀਂ ਕੋਈ ਵੇਖ ਸਕਿਆ ਆਪਦਾ।
ਤੂੰ ਪਰੈ ਪਰੈ ਅਪਰੰਪਰ ਸੁਆਮੀ।
ਤੂੰ ਪਰੇ ਤੋਂ ਪਰੇ ਮਹਾਰਾਜ, ਦੇਹ ਤੋਂ ਪਰੇ ਇੰਦਰੀ ਹੈ, ਇੰਦਰੀਆਂ ਤੋਂ ਪਰੇ ਮਨ ਆਦਿਕ, ਪ੍ਰਾਣ ਆਦਿਕ ਹੈ, ਪ੍ਰਾਣਾਂ ਤੋਂ ਪਰੇ ਮਨ ਆਦਿਕ ਹੈ, ਮਨ ਆਦਿਕਾਂ ਤੋਂ ਪਰੇ ਬੁੱਧ ਹੈ, ਪ੍ਰਕਿਰਤੀ ਹੈ, ਇਹਨਾਂ ਪਰਿਆਂ ਤੋਂ ਪਰੇ ਹੈ ਤੂੰ ਸੱਚੇ ਪਾਤਸ਼ਾਹ। ਜਾਂ ਤੱਤ ਹਨ, ਮਾਇਆ ਹੈ, ਅਤੇ ਇਸੇ ਪ੍ਰਕਾਰ ਪਰਿਆਂ ਤੋਂ ਪਰੇ ਹੈ ਤੂੰ ਸੱਚੇ ਪਾਤਸ਼ਾਹ। ਹਿਰਨ ਗਰਭ ਆਦਿਕ, ਬਰਾਟ ਆਦਿਕ, ਅਬਿਆਕ੍ਰਿਤ ਆਦਿਕ, ਇਉਂ ਸਾਰਿਆਂ ਤੋਂ ਪਰੇ ਤੋਂ ਪਰੇ ਹੈ ਤੂੰ।
ਤੂੰ ਆਪਨ ਜਨ ਹੈ ਆਪ ਜਗਨਨਾਥ।
ਹੇ ਜਗਤਨਾਥ, ਤੂੰ ਆਪਣੇ ਆਪ ਨੂੰ ਆਪ ਹੀ ਜਾਣਦਾ ਹੈ, ਕੋਈ ਜਾਣ ਨਹੀਂ ਸਕਦਾ ਕੋਈ।
ਅਦ੍ਰਿਸ਼ਟ ਅਗੋਚਰ ਨਾਮ ਧਿਆਏ।
ਅਦ੍ਰਿਸ਼ਟ ਦਿਸਣ ਤੋਂ ਰਹਿਤ ਹੈ, ਅਗੋਚਰ ਇੰਦਰੀਆਂ ਦੇ ਵਿਸ਼ੇ ਹੈ, ਜਿਨ੍ਹਾਂ ਨੇ ਆਪਦੇ ਨਾਮ ਨੂੰ ਧਿਆਇਆ ਹੈ।
ਸਤ ਸੰਗਤ ਮਿਲ ਸਾਧੂ ਪਾਥ।
ਸਤਸੰਗਤ ਨਾਲ ਮਿਲ ਕਰਕੇ ਸਾਧੂ ਸ੍ਰੇਸ਼ਟ ਪੁਰਖ, ਉਹਨਾਂ ਨੂੰ ਇਹ ਪਾਠ ਭਗਤੀ ਸਹਿਤ ਗਿਆਨ ਦਾ ਰਸਤਾ ਮਿਲਿਆ ਹੈ।
ਹਰ ਹਰ ਕਥਾ ਸੁਣੀ ਮਿਲ ਸੰਗਤ।
ਅਤੇ ਪਾਠ ਪਰਹੇਜ ਉਹਨਾਂ ਰੱਖਿਆ, ਸਾਧ ਸੰਗਤਾਂ ਮਿਲ ਕੇ ਵਿਸ਼ਿਆਂ ਤੋਂ ਨਿਰਲੇਪ ਰਹੇ ਹਨ।
ਹਰ ਹਰ ਕਥਾ ਸੁਣੀ ਮਿਲ ਸੰਗਤ।
ਸੰਗਤ ਨਾਲ ਮਿਲ ਕੇ ਹਰ ਹਰ ਪਰਮੇਸ਼ਰ ਆਪ ਦੀ ਪ੍ਰਾਪਤੀ ਦੀ ਕਥਾ ਜਿਨ੍ਹਾਂ ਨੂੰ ਸਰਵਣ ਕੀਤੀ ਹੈ।
ਹਰ ਹਰ ਜਪਿਓ ਅਕਥ ਕਥ ਕਾਥ।
ਹੇ ਹਰ ਹਰ ਪ੍ਰਭੂ, ਜੋ ਕਥਨ ਤੋਂ ਸ਼ਕਤੀ ਬਿਰਤੀ ਕਰਕੇ ਅਕਥ ਹੈ, ਉਹਨਾਂ ਤੇਰੀ ਸਰੂਪ ਲੱਖਣਾ ਰੂਪੀ ਕਥਾ ਨੂੰ ਲੱਖਣਾ ਬਿਰਤੀ ਦੁਆਰਾ ਕਥਨ ਕੀਤਾ ਹੈ। ਕਥਨ ਤੋਂ ਅਕਥ ਹੈ ਪਰਮੇਸ਼ਰ, ਉਹਨਾਂ ਤੇਰੀ ਕਥਾ ਨੂੰ ਆਪ ਦਾ ਜਾਪ ਕਰਨਾ ਜਿਹੜਾ ਜਾਣਿਆ ਹੈ, ਜਪਿਆ ਹੈ।
ਹਮਰੇ ਪ੍ਰਭ ਜਗਦੀਸ਼ ਗੁਸਾਈ।
ਹੇ ਹਾਂ ਸਾਡੇ ਪ੍ਰਭੂ, ਹੇ ਜਗਤੀਸ਼ਰ, ਪਿੱਛੇ ਵੀ ਸੀ, ਹੁਣ ਵੀ ਪ੍ਰਿਥਵੀ ਦੇ ਆਪ ਸਾਈਂ ਹੋ।
ਹਮ ਰਾਖ ਲਿਓ ਜਗਨਨਾਥ।
ਹੇ ਜਗਤ ਦੇ ਸਵਾਮੀ, ਸਾਡੀ ਰੱਖਿਆ ਕਰ ਲਓ ਆਪ।
ਜਨ ਨਾਨਕ ਦਾਸ ਦਾਸ ਦਾਸਨ ਕੋ।
ਹੇ ਸੱਚੇ ਪਾਤਸ਼ਾਹ, ਜਿਹੜੇ ਆਪ ਦੇ ਸੇਵਕ ਹਨ, ਉਹਨਾਂ ਦੇ ਜਿਹੜੇ ਅੱਗੇ ਸੇਵਕ ਹਨ, ਉਹਨਾਂ ਦੇ ਜਿਹੜੇ ਅੱਗੇ ਸੇਵਕ ਹਨ, ਇਉਂ ਮਨ ਬਾਣੀ ਸਰੀਰ ਕਰਕੇ ਸਾਨੂੰ ਦਾਸਾਂ ਦੇ ਦਾਸ ਬਣਾਉਣਾ ਕਰੋ ਜੀ।
ਪ੍ਰਭ ਕਰੋ ਕਿਰਪਾ ਰਾਖੋ ਜਨ ਸਾਥ।
ਹੇ ਮਹਾਰਾਜ, ਜੋ ਮਨ ਬਾਣੀ ਸਰੀਰ ਕਰਕੇ ਆਪ ਕੇ ਸੇਵਕ ਹੋਏ ਹੈ, ਸਾਡੇ ਤੇ ਕਿਰਪਾ ਕਰਕੇ ਉਹਨਾਂ ਦੀ ਸੰਗਤ ਦੇ ਸਾਥ ਰੱਖੋ, ਜਿਸ ਕਰਕੇ ਸਾਡਾ ਵੀ ਉਧਾਰ ਹੋਵੇ। ਇਉਂ ਮਹਾਰਾਜ ਸਾਹਿਬ ਜੀ ਨੇ ਪਵਿੱਤਰ 6 ਸ਼ਬਦ ਉਚਾਰਨ ਕੀਤੇ ਹਨ।
ਹਮਰੇ ਪ੍ਰਭ ਜਗਦੀਸ਼ ਗੁਸਾਈ, ਹਮ ਰਾਖ ਲਿਓ ਜਗਨਨਾਥ। ਜਨ ਨਾਨਕ ਦਾਸ ਦਾਸ ਦਾਸਨ ਕੋ, ਪ੍ਰਭ ਕਰੋ ਕਿਰਪਾ ਰਾਖੋ ਜਨ ਸਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਕਾਨੜਾ ਮਹੱਲਾ ਚੌਥਾ ਪੜਤਾਲ। ਘਰ ਪੰਜਵਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਨ ਜਪਹੁ RAM Gopal.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਅੱਜ ਅੰਮ੍ਰਿਤ ਵੇਲੇ ਕਾਨੜਾ ਰਾਗ ਆਰੰਭ ਕਰਕੇ 6 ਸ਼ਬਦ ਪਿੱਛੇ ਉਚਾਰਨ ਕੀਤੇ ਹੈ। ਹੁਣ ਚੌਥੇ ਪਾਤਸ਼ਾਹ ਜੀ ਪੜਤਾਲ ਉਚਾਰਦੇ ਹਨ, ਜਿਸ ਵਿੱਚ ਪਾਠਵੇਂ ਤਾਲ ਹੋਣ ਤੇ ਤਾਲ ਹੀ ਤਾਲ ਪੈਣ, ਪਰਮੇਸ਼ਰ ਦੀ ਜਿਸ ਵਿੱਚ ਪੜਤਾਲ ਖੋਜ ਹੋਵੇ, ਐਸੀ ਪਵਿੱਤਰ ਬਾਣੀ ਉਚਾਰਦੇ ਹਨ। ਘਰ ਪੰਜਵੇਂ ਸੁਰ ਤਾਰ ਦੇ ਅੰਦਰ ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਅਸਤੋਤਰ ਰੂਪ ਜਿਵੇਂ ਵਾਕ ਹੁੰਦੇ ਹੈ, ਇਸ ਪ੍ਰਕਾਰ ਮਹਾਰਾਜ ਸਾਹਿਬ ਇਹਨਾਂ 'ਚ ਪਰਮੇਸ਼ਰ ਦੇ ਨਾਵਾਂ ਦਾ ਗੁੰਥਨ ਕਰਦੇ ਹਨ।
ਮਨ ਜਪਹੁ RAM Gopal.
ਹੇ ਪਿਆਰੇ ਮਨਾ, ਰਾਮ ਜੋ ਰਮਿਆ ਹੋਇਆ ਹੈ, ਗੋਪਾਲ ਪ੍ਰਿਥਵੀ ਦਾ ਪਾਲਕ ਹੈ, ਉਹਦੇ ਤਾਈਂ ਜਪਣਾ ਕਰੋ।
ਹਰ ਰਤਨ ਜਵੇਹਰ ਲਾਲ।
ਹਰੀ ਰਤਨਾਂ ਤੇ ਜਵਾਹਰ ਤੇ ਲਾਲ ਪਰਮੇਸ਼ਰ ਦਾ ਨਾਮ ਹੀ ਹੈ। ਇਹੋ ਹੀ ਰਤਨ ਹੈ, ਇਹੋ ਹੀ ਜਵਾਹਰਾਤ ਹੈ, ਇਹੋ ਹੀ ਲਾਲ ਹੈ। ਹਰੀ ਦੇ ਨਾਮ ਕਰਕੇ ਹੀ ਰਤਨ ਵਿਰਾਗ ਪੈਦਾ ਹੁੰਦਾ ਹੈ। ਹਰੀ ਦੇ ਨਾਮ ਕਰਕੇ ਜਵੇਹਰ ਗਿਆਨ ਪ੍ਰਾਪਤ ਹੁੰਦਾ ਹੈ। ਹਰੀ ਦੇ ਨਾਮ ਕਰਕੇ ਲਾਲ ਪ੍ਰੇਮ ਪ੍ਰਾਪਤ ਹੁੰਦਾ ਹੈ। ਇਹ ਜਿਹੜੇ ਹਨ ਪਰਮੇਸ਼ਰ ਦੇ ਨਾਮ ਕਰਕੇ ਹੀ ਸਾਰੇ ਗੁਣ ਅੰਦਰ ਆਉਂਦੇ ਹਨ।
ਹਰ ਗੁਰਮੁਖ ਘੜ ਟਕਸਾਲ।
ਹਰੀ ਦੇ ਨਾਮ ਦੀ ਗੁਰਾਂ ਦੁਆਰਾ ਘੜ ਟਕਸਾਲ, ਸਾਧ ਸੰਗਤ ਜਿਹੜੀ ਮਹਾਰਾਜ ਸਾਹਿਬ ਦੀ ਇਹ ਟਕਸਾਲ ਹੈ, ਘਾੜਤ ਹੈ। ਗੁਰਮੁਖਾਂ ਦੀ ਸੰਗਤ ਕਰਕੇ, ਜੋ ਗੁਰਮੁਖਾਂ ਦੀ ਸੰਗਤ ਹੈ, ਇਹ ਸੱਚੀ ਟਕਸਾਲ ਹੈ। ਇਹਦੇ 'ਚ ਮਨ ਦੇ ਤਾਈਂ ਘੜਨਾ ਕਰ, ਮਨ ਦੇ ਔਗਣ ਜਿਹੜੇ ਹਨ ਇਹਨਾਂ ਨੂੰ ਮੇਟਣਾ ਕਰ, ਅਤੇ ਮਨ ਦੇ ਅੰਦਰ ਜਿਹੜੇ ਵਿਕਾਰ ਹਨ ਇਹਨਾਂ ਨੂੰ ਨਿਵਰਤ ਕਰਕੇ ਮਨ ਨੂੰ ਜਿਹੜਾ ਸ਼ੁੱਧ ਕਰਨਾ ਹੈ, ਪਰਮੇਸ਼ਰ ਦੇ ਸਨਮੁਖ ਕਰਨ ਨੂੰ ਭੂਖਣ ਘੜਨਾ ਕਰ, ਇਹ ਸੱਚੀ ਟਕਸਾਲ ਹੈ।
ਹਰ ਹੋ ਹੋ ਕਿਰਪਾਲ।
ਅਤੇ ਮਨ ਜਦੋਂ ਜੁੜਨ ਵੱਲੋਂ ਕੋਈ ਆਲਸ ਕਰੇ, ਉਸ ਵੇਲੇ ਬੇਨਤੀ ਕਰ, ਹਰ ਹੋ ਹੇ ਭਾਈ ਹਰੀ ਜੇ ਹੋਵੇ ਕਿਰਪਾਲ, ਤੇ ਤਾਂ ਹਰੀ ਦੇ ਵਿੱਚ ਮਨ ਜੁੜਦਾ ਹੈ। ਹਰ ਹੋ ਹੋ ਹੇ ਭਾਈ ਹਰੀ ਜੇ ਹੋਵੇ ਕਿਰਪਾਲ, ਹੋ ਦੋਵੇਂ ਵੱਖੋ ਵੱਖਰੇ ਹੈ।
ਰਹਾਉ।
ਹਰ ਹੋ ਹੋ ਕਿਰਪਾਲ, ਹੇ ਭਾਈ ਹੋਵੇ ਜੇ ਹਰੀ ਕਿਰਪਾਲੂ।
ਰਹਾਉ ਤੁਮਰੇ ਗੁਣ ਆਗਮ ਅਗੋਚਰ।
ਹੇ ਪਰਮੇਸ਼ਰ, ਆਪਦੇ ਜਿਹੜੇ ਗੁਣ ਹਨ ਉਹ ਸ਼ਾਸਤਰਾਂ ਕਰਕੇ ਵੀ ਅਗੰਮ ਹੈ। ਨਿਆਂ ਜਿਹੜਾ ਉਹ ਤਾਂ ਇੱਕ ਦੇਸੀ ਤੈਨੂੰ ਕਹੀ ਜਾਂਦਾ ਹੈ, ਅਤੇ ਸਾਂਖ ਜਿਹੜਾ ਅਨੀਸ਼ਵਰਵਾਦੀ ਉਹ ਜੀਵ ਰੂਪ ਕਰਕੇ ਕਹੀ ਜਾਂਦਾ ਹੈ। ਇਸੇ ਪ੍ਰਕਾਰ ਵਸੇਕ ਕਾਲ ਰੂਪ ਹੀ ਕਥਨ ਕਰਦਾ ਹੈ। ਇਸੇ ਪ੍ਰਕਾਰ ਸੱਚੇ ਪਾਤਸ਼ਾਹ ਪੂਰਬ ਮੀਮਾਂਸਾ ਕਰਮ ਦਾ ਫਲ ਰੂਪ ਹੀ ਕਥਨ ਕਰਦਾ ਹੈ, ਅਤੇ ਯੋਗ ਜਿਹੜਾ ਹੈ ਉਹ ਬਿਰਤੀਆਂ ਨਿਰੋਧ ਹੀ ਕਥਨ ਕਰਦਾ, ਵਿਦਾਨ ਨਿਰਾ ਹੀ ਗਿਆਨ ਸੁੱਕਾ ਕਥਨ ਕਰਦਾ ਹੈ। ਇਉਂ ਅਗਮ ਹੈ ਸ਼ਾਸਤਰਾਂ ਕਰਕੇ ਹਰੀ ਤੋਂ।
ਅਗੋਚਰ।
ਅਗੋਚਰ ਇੰਦਰੀਆਂ ਦੇ ਵੀ ਵਿਸ਼ੇ ਹਨ।
ਏਕ ਜੀਹੀ ਕਿਆ ਕਥੈ ਵਿਚਾਰੀ।
ਜੋ ਇੰਦਰੀਆਂ ਦਾ ਵਿਸ਼ਾ ਨਹੀਂ ਵੇਖਣ, ਜੇ ਰੂਪ ਹੋਵੇ ਤਾਂ ਅੱਖਾਂ ਨਾਲ ਵੇਖਿਆ ਜਾਵੇ, ਆਵਾਜ਼ ਹੋਵੇ ਤਾਂ ਕੰਨਾਂ ਨਾਲ ਸੁਣੀ ਜਾਵੇ, ਸੁਗੰਧੀ ਹੋਵੇ ਤਾਂ ਨਾਸਾਂ ਨਾਲ ਪਰਖ ਲਈਏ, ਠੰਡ ਤੱਤ ਹੋਵੇ ਤੁਜਾ ਨਾਲ ਸਮਝ ਲਈਏ, ਸਵਾਦ ਹੋਵੇ ਤਾਂ ਬੋਲ ਹੋਵੇ ਤਾਂ ਜ਼ੁਬਾਨ ਨਾਲ ਬੋਲ ਸਕੀਏ, ਸਵਾਦ ਹੋਵੇ ਰਸਨਾ ਨਾਲ ਰਸ ਲੈ ਲਈਏ। ਇਸ ਪ੍ਰਕਾਰ ਅਗੋਚਰ ਹੈ, ਇੰਦਰੀਆਂ ਦੇ ਵਿਸ਼ੇ ਹੈ।
ਏਕ ਜੀਹੀ ਕਿਆ ਕਥੈ ਵਿਚਾਰੀ।
ਇੱਕ ਜ਼ਬਾਨ ਹੈ, ਹਜ਼ਾਰਾਂ ਜੇਬਾਂ ਵਾਲੇ ਵੀ ਆਪ ਦਾ ਕਥਨ ਨਹੀਂ ਕਰ ਸਕਦੇ। ਰਸਨਾ ਧਰੇ ਕਈ ਜੋ ਕੋਟਾ, ਤਦਵ ਗਣਤ ਸੋ ਪਰਤ ਸੋ ਤੋਟਾ। ਆਪ ਦੀ ਗਿਣਤੀ ਕੋਈ ਗੁਣਾਂ ਦੀ ਕਹਿ ਨਹੀਂ ਸਕਦਾ ਇੱਕ ਜ਼ਬਾਨ ਕਰਕੇ। ਹੇ ਪਰਮੇਸ਼ਰ, ਏਕ ਜੀ ਹੈ।
ਕਿਆ ਕਥੈ ਵਿਚਾਰੀ।
ਇਹ ਜ਼ਬਾਨ ਸਾਡੀ ਕਥਾ ਕੀ ਕਥਨ ਕਰੇ ਵਿਚਾਰੀ। ਜੀ ਸ਼ਬਦ ਜਿਹੜਾ ਵਰਤਿਆ ਹੈ ਜ਼ਬਾਨ ਦਾ ਵਾਚਕ ਹੈ। ਸਵਈਆਂ 'ਚ ਜਾ ਕੇ ਵੀ ਭੱਟਾਂ ਦੀ ਜਿੱਥੇ ਹੋਵੇਗੀ ਬੋਲੀ ਉੱਥੇ ਜੀ ਸ਼ਬਦ ਵਰਤਣਗੇ।
ਰਾਮ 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 ਲਾਲ।
ਹੇ ਰਮੇ ਹੋਏ ਰਾਮ, ਹੇ ਰਾਮ, ਸਤਯੁਗ ਦੇ ਵਿੱਚ ਵੀ ਰਾਮ ਵਿਆਪਕ, ਤ੍ਰੇਤੇ 'ਚ ਵੀ ਰਾਮ ਵਿਆਪਕ, ਦੁਆਪਰ 'ਚ ਵੀ ਰਾਮ ਵਿਆਪਕ, ਕਲਯੁਗ 'ਚ ਵੀ ਹੇ ਰਾਮ ਵਿਆਪਕ, ਲਾਲ ਪਿਆਰੇ। ਰਾਮ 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 ਲਾਲ, ਰਾਮ ਰਮੰਤੀ ਰਾਮਾ, ਹੇ ਵਿਆਪਕ ਰਾਮ, ਰਾਮ ਬਾਗ ਦੀ ਨਿਆਈ, ਰਾਮ ਸੁਖ ਦੇਣ ਵਾਲੇ। ਹੇ ਰਾਮ ਰਾਖ ਥਗ ਅਗ ਥਰਹਿ ਦੂਰ ਦੇਖਤਾ ਜਾਏ, ਮਤ ਮਕਾਰ ਕੇ ਪਟ ਮਿਲੇ ਬੀਜ ਭਸਮ ਹੋਏ ਜਾਏ। ਹੇ ਰਾਮ ਬਾਗ ਦੀ ਨਿਆਈ, ਰਾਮ ਆਨੰਦ ਦੇਣ ਵਾਲੇ, ਰਮੇ ਹੋਏ ਰਾਮ ਲਾਲ ਪਿਆਰੇ।
ਤੁਮਰੀ ਜੀ ਅਕਥ ਕਥਾ ਤੂੰ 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 ਹੀ ਜਨ ਹੈ।
ਹੇ ਮਹਾਰਾਜ, ਆਪ ਦੀ ਜਿਹੜੀ ਕਹਿਣ ਤੋਂ ਰਹਿਤ ਕਥਾ ਨਾ, ਸਰੂਪ ਲੱਖਣਾ ਕਰਕੇ ਜਾਣਨੇ ਯੋਗ, ਸ਼ਕਤੀ ਕਰਕੇ ਨਾ ਕਥਨ ਕਰਨ ਯੋਗ, ਸੋ ਉਹ ਕਹਿਣ ਤੋਂ ਰਹਿਤ ਕਥਾ ਤੂੰ ਹੀ ਅੱਗੇ ਪਿੱਛੇ ਜਾਣਦਾ ਸੀ ਆਪ ਦੀ ਕਥਾ ਨੂੰ, ਤੂੰ ਹੀ ਹੁਣ ਜਾਣਦਾ ਹੈ, ਤੂੰ ਹੀ ਅੱਗੇ ਨੂੰ ਸੱਚੇ ਪਾਤਸ਼ਾਹ ਜਾਣੋਗੇ।
ਹਉ ਹਰ ਜਪ ਭਈ ਨਿਹਾਲ ਨਿਹਾਲ ਨਿਹਾਲ।
ਹੇ ਸੱਚੇ ਪਾਤਸ਼ਾਹ, ਸਾਡੀ ਬਿਰਤੀ ਤਾਂ ਹਰੀ ਤੇਰੇ ਨਾਮ ਨੂੰ ਜਪ ਕੇ ਆਪਦੇ ਸਰੂਪ ਨੂੰ ਨਿਹਾਲ ਵੇਖ ਕੇ ਨਿਹਾਲ ਤੋਂ ਨਿਹਾਲ ਹੋ ਰਹੀ ਹੈ, ਨਿਹਾਲ ਦੁੱਖਾਂ ਤੋਂ ਰਹਿਤ ਹੋ ਕੇ ਨਿਹਾਲ ਆਨੰਦ ਹੋ ਰਹੀ ਹੈ।
ਹਮਰੇ ਹਰ ਪ੍ਰਾਨ ਸਖਾ ਸੁਆਮੀ ਹਰ ਮੀਤਾ।
ਹੇ ਮਹਾਰਾਜ, ਸਾਡੇ ਪ੍ਰਾਣਾਂ ਦੇ ਪਿਆਰੇ ਹੋ, ਸਾਡੇ ਮਾਲਕ ਹੋ ਇਸ ਲੋਕ ਪਰਲੋਕ ਦੇ। ਹਰੀ ਆਪ ਸਾਡੇ ਮਾਤਾ ਦੇ ਗਰਭ ਦੇ ਮਿੱਤਰ ਹੋ।
ਮੇਰੇ ਮਨ ਤਨ ਜੀਹੀ ਹਰ ਹਰੇ ਹਰੇ।
ਮੇਰੇ ਮਨ ਦੇ ਅੰਦਰ ਵੀ ਆਪ ਵਸਦੇ ਹੋ, ਮੇਰੇ ਤਨ ਰੋਮ ਰੋਮ 'ਚ ਵੀ ਗੁਰਮੁਖ ਰੋਮ ਰੋਮ ਹਰ ਧਿਆਵੈ, ਮਨ ਮੈਂ ਆਪ ਮਨ ਆਪਣੇ ਮਾਇ ਜੀ ਜ਼ਬਾਨ ਤੇ ਵੀ ਪ੍ਰਭੂ ਜੀ ਬਸੇ ਸਾਧ ਕੀ ਰਸਨਾ। ਹੇ ਹਰੀ, ਸਾਰਿਆਂ ਪਾਪਾਂ ਨੂੰ ਹਰਨ ਵਾਲੇ, ਇਉਂ ਮਨ ਵਾਲੇ ਸਰੀਰ ਦੇ ਉੱਤੇ ਸਾਡੇ ਵਸ ਰਹੇ ਹੋ। ਹਰ ਜੋ ਪ੍ਰਮਾਣਗਤ ਸੰਸੇ ਦਾ ਹਾਰਕ ਹੈ, ਹਰ ਜੋ ਪ੍ਰਮੇਗਤ ਸੰਸੇ ਦਾ ਹਾਰਕ ਹੈ, ਹਰ ਜੋ ਪਰਜੇ ਬੁੱਧੀ ਦਾ ਹਾਰਕ ਹੈ, ਐਸਾ ਰਾਮ ਜੋ ਸਮੁੰਦਰ ਹੈ, ਨਾਮ ਤਿਸ ਦਾ ਧਨ, ਸਾਡਾ ਰੋਕੜੀ ਵੀ ਤੇ ਮਾਲ ਵੀ ਸਭ ਨਾਮ ਹੀ ਹੈ ਮਹਾਰਾਜ ਦਾ।
RAM ਨਾਮ ਧਨ ਮਾਲ,
ਰਾਮ ਦਾ ਨਾਮ ਹੀ ਸਾਡਾ ਧਨ ਰੋਕੜੀ ਹੈ, ਮਾਲ ਹਾਥੀ ਘੋੜਿਆਂ ਦੇ ਥਾਂ ਹੈ।
ਜਾ ਕੋ ਭਾਗ ਜਾ ਕੋ ਭਾਗ ਤਿਨ ਲਿਓ ਰੀ ਸੁਹਾਗ।
ਰੀ ਹੇ ਸਖੀ, ਜਿਨ੍ਹਾਂ ਦੇ ਮੱਥੇ ਦੇ ਭਾਗ ਹਨ, ਉਹਨਾਂ ਨੇ ਪਰਮੇਸ਼ਰ ਦੇ ਸੁਹਾਗ ਆਨੰਦ ਨੂੰ ਪ੍ਰਾਪਤ ਕੀਤਾ ਹੈ।
ਹਰ ਹਰ ਹਰੇ ਹਰੇ ਗੁਣ ਗਾਵੈ ਗੁਰਮਤਿ,
ਉਹ ਗੁਰਮਤਿ ਦੁਆਰਾ ਹਰ ਹਰ ਮਨ ਕਰਕੇ, ਹਰ ਹਰ ਬਾਣੀ ਕਰਕੇ, ਹਰ ਹਰ ਰੋਮ ਰੋਮ ਕਰਕੇ ਗੁਣਾਂ ਨੂੰ ਗਾਉਂਦੇ ਆ ਗੁਰਮਤਿ ਦੁਆਰਾ। ਜੋ ਹਰੀ ਸਾਰਿਆਂ ਪਾਪਾਂ ਦਾ ਹਾਰਕ ਹੈ, ਸਾਰਿਆਂ ਸੰਸਿਆਂ ਦਾ ਹਾਰਕ ਹੈ, ਇਸ ਦੇ ਗੁਣਾਂ ਨੂੰ ਗਾਉਂਦੇ ਹਨ
ਹਉ ਬਲ ਬਲ ਗੁਣ ਗਾਵੈ ਗੁਰਮਤਿ, ਹਉ ਬਲ ਬਲੇ ਹਉ ਬਲ ਬਲੇ।
ਗੁਰਮਤਿ ਦੁਆਰਾ। ਅਸੀਂ ਬਲਬਲੇ ਪ੍ਰਕਾਸ਼ ਸਰੂਪ ਜੋ ਬ੍ਰਹਮ ਹੈ ਉਸ ਤੋਂ ਬਲਿਹਾਰ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ ਮਨ ਬਣ ਸਰੀਰ ਕਰਕੇ।
ਜਨ ਨਾਨਕ ਹਰ ਜਪ ਭਈ ਨਿਹਾਲ ਨਿਹਾਲ ਨਿਹਾਲ।
ਸਤਿਗੁਰ ਨਾਨਕ ਦੇਵ ਜੀ ਕਹਿੰਦੇ, ਜਿਨ੍ਹਾਂ ਨੇ ਹਰੀ ਅਕਾਲ ਪੁਰਖ ਦੇ ਜਾਪ ਨੂੰ ਜਪਿਆ ਹੈ, ਉਹ ਨਿਹਾਲ ਦੁੱਖਾਂ ਤੋਂ ਰਹਿਤ ਹੋ ਗਈ ਹੈ। ਨਿਹਾਲ ਦੇਖ ਕੇ ਸਰੂਪ ਨੂੰ ਨਿਹਾਲ ਆਨੰਦ ਰੂਪ ਹੋ ਗਈ।
ਕਾਨੜਾ ਮਹੱਲਾ ਚੌਥਾ। ਹਰ ਗੁਣ ਗਾਵੋ ਜਗਦੀਸ਼,
ਹੇ ਭਾਈ, ਹਰੀ ਜੋ ਸਾਰੇ ਜਗਤ ਦਾ ਈਸ਼ਰ ਹੈ, ਉਸ ਹਰੀ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਣਾ ਕਰੋ।
ਏਕਾ ਜੀਹੀ ਕੀਚੈ ਲੱਖ ਬੀਸ।
ਇੰਨਾ ਪਿਆਰ ਕਰੋ ਜਿਵੇਂ ਜਪ ਸਾਜ ਮਾਰਨ ਕਾ ਇੱਕ ਦੂਜੀ ਬਹੁ ਲੱਖ ਹੋਏ ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਇਹ ਤਰ੍ਹਾਂ ਪਦ ਪਬੜੀਆਂ ਚੜੀਐ ਹੋਏ ਅਕੀਸ। ਇਸ ਪ੍ਰਕਾਰ ਇਹ ਸਾਧ ਸੰਗਤ ਜੀ ਸੰਪਤ ਉਪਾਸ਼ਨਾ ਹੈ ਕਿ ਇੰਨੀਆਂ ਚੀਜ਼ਾਂ ਸਾਡੇ ਕੋਲ ਹੋਣ, ਤੇਰੇ ਗੁਣ ਗਾਈਏ, ਇਹਨਾਂ ਨੂੰ ਸੰਪਤ ਉਪਾਸ਼ਨਾ ਕਹਿੰਦੇ ਹਨ।
ਏਕਾ ਜੀਹੀ ਕੀਚੈ ਲੱਖ ਬੀਸ।
ਹੇ ਮਹਾਰਾਜ, ਇੱਕ ਜ਼ਬਾਨ ਤੋਂ ਸਾਡੀ 20 ਲੱਖ ਜ਼ਬਾਨ ਬਣਾ ਦਿਓ
ਜਪ ਹਰ ਹਰ ਸ਼ਬਦ ਜਪੀਸ,
ਅਤੇ ਹਰੇਕ ਜ਼ਬਾਨ ਨਾਲ ਲੱਖ ਲੱਖ ਗੇੜਾ ਆਖੀਏ ਇੱਕ ਨਾਮ ਜਗਦੀਸ਼। ਇਸ ਪ੍ਰਕਾਰ
ਜਪ ਹਰ ਹਰ ਸ਼ਬਦ ਜਪੀਸ।
ਹਰ ਹਰ ਪਰਮੇਸ਼ਰ ਆਪਦਾ ਜੋ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਜਪਣਾ ਹੈ, ਉਹ ਜਪਣ ਵਾਲੇ ਜਾਪਕ ਪੁਰਖ ਈਸ਼ਰ ਰਾਜਾ ਰੂਪ ਹੋ ਜਾਂਦੇ ਹਨ। ਜਪੀ ਜਪਾਉਣਾ ਕਰੋ ਹੇ ਸੱਚੇ ਪਾਤਸ਼ਾਹ, ਆਪਦੇ ਜਾਪ ਨੂੰ ਇਸ ਪ੍ਰਕਾਰ ਜਪੀਏ।
ਹਰ ਹੋ ਹੋ ਕਿਰਪੀਸ।
ਹੇ ਹਰ ਹਰ ਪਰਮੇਸ਼ਰ, ਜਿਨ੍ਹਾਂ ਤੇ ਹੋ ਹੋ ਭਾਈ ਹਰੀ, ਜਿਨ੍ਹਾਂ ਤੇ ਹੁੰਦਾ ਕਿਰਪੀਸ ਕਿਰਪਾਲੂ, ਕਿਰਪਾਲੂ ਈਸ਼ਰ ਕਿਰਪਾ ਦ੍ਰਿਸ਼ਟੀ ਕਰਨ ਵਾਲਾ।
ਰਹਾਉ। ਹਰ ਕਿਰਪਾ ਕਰ ਸੁਆਮੀ, ਹਮ ਲਾਏ ਹਰ ਸੇਵਾ।
ਰਹਾਉ ਬਸਰਾਮ ਦੇ ਕੇ ਕਹਿੰਦੇ ਨੇ, ਹੇ ਹਰੀ ਕਿਰਪਾ ਦੀ ਆਕਰ ਖਾਣੀ, ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰ ਸਰਬ ਦੇ ਮਾਲਕ।
ਹਮ ਲਾਏ ਹਰ ਸੇਵਾ।
ਸਾਨੂੰ ਮਹਾਰਾਜ ਆਪਦਾ ਭਜਨ ਕਰਨ ਰੂਪ ਸੇਵਾ ਵਿੱਚ ਲਾਉਣਾ ਕਰੋ।
ਹਰ ਜਪ ਜਪੇ ਹਰ ਜਪ ਜਪੇ,
ਜੋ ਹਰੀ ਦੇ ਜਾਪ ਨੂੰ ਪਿੱਛੇ ਜਪਦੇ ਸੀ, ਜੋ ਹਰੀ ਦੇ ਜਾਪ ਨੂੰ ਹੁਣ ਜਪਦੇ ਹਨ।
ਜਪ ਜਪ ਜਗਦੀਸ਼।
ਅਤੇ ਜਿਹੜੇ ਅੱਗੇ ਨੂੰ ਜਾਪ ਨੂੰ ਜਪਣਗੇ, ਉਹਨਾਂ ਦੀ ਸੰਗਤ ਕਰਕੇ ਤਿੰਨਾਂ ਕਾਲਾਂ ਜਗਦੀਸ਼ਰ ਨੂੰ ਜਪਣਾ ਕਰੋ। ਬਾਲਕ ਅਵਸਥਾ ਵੀ ਹਰੀ ਦੇ ਜਾਪ ਨੂੰ ਜਪੋ, ਯੁਵਾ ਅਵਸਥਾ 'ਚ ਵੀ ਹਰੀ ਦੇ ਜਾਪ ਨੂੰ ਜਪੋ ਅਤੇ ਢਲਦੀ ਜਵਾਨੀ 'ਚ ਵੀ ਹਰੀ ਦੇ ਜਾਪ ਨੂੰ ਜਪੋ, ਪ੍ਰੌਢ ਅਵਸਥਾ 'ਚ, ਬਿਰਧ ਅਵਸਥਾ 'ਚ ਵੀ ਹਰੀ ਦੇ ਜਾਪ ਨੂੰ ਜਪਣਾ ਕਰੋ। ਇਸ ਪ੍ਰਕਾਰ ਜਿਨ੍ਹਾਂ ਨੇ ਸਤਯੁਗ 'ਚ ਹਰੀ ਦੇ ਜਾਪ ਨੂੰ ਜਪਿਆ ਹੈ ਅਤੇ ਜਿਨ੍ਹਾਂ ਨੇ ਤ੍ਰੇਤੇ 'ਚ ਮਹਾਰਾਜ ਦੇ ਜਾਪ ਨੂੰ ਜਪਿਆ ਹੈ, ਜਿਨ੍ਹਾਂ ਨੇ ਦੁਆਪਰ 'ਚ ਮਹਾਰਾਜ ਦੇ ਜਾਪ ਨੂੰ ਜਪਿਆ ਹੈ, ਹੁਣ ਕਲਯੁਗ ਵੀ ਜਿਹੜੇ ਪਰਮੇਸ਼ਰ ਦੇ ਜਾਪ ਨੂੰ ਜਪਦੇ ਹਨ,
ਜਪ ਜਪ ਜਗਦੀਸ਼।
ਉਹਨਾਂ ਦੀ ਸੰਗਤ ਕਰਕੇ ਜਗਦੀਸ਼ਰ ਪਰਮੇਸ਼ਰ ਦੇ ਜਾਪ ਨੂੰ ਜਪਣਾ ਕਰੋ। ਇਸੇ ਪ੍ਰਕਾਰ ਬੈਖਰੀ ਬਾਣੀ ਨਾਲ ਵੀ ਜਾਪ ਕਰੋ ਅਤੇ ਮਧਮਾ ਨਾਲ ਵੀ ਜਾਪ ਕਰੋ, ਬਸੰਤੀ ਨਾਲ ਵੀ ਜਾਪ ਕਰੋ, ਪਰਾ ਨਾਲ ਵੀ ਜਾਪ ਕਰੋ। ਉਹ ਜਪਣੇ ਯੋਗ ਈਸ਼ਵਰ ਹੈ ਜਿਹੜਾ, ਉਹਦੇ ਜਾਪ ਨੂੰ ਜਪੋ, ਹਰ ਵਕਤ ਉਸਦੇ ਜੁੜੇ ਰਹੋ, ਕਦੇ ਵੀ ਭੁਲਾਓ ਨਾ। ਜਪ ਜੋ ਪਾਪਾਂ ਦੇ ਤਾਂ ਹੀ ਜਪਣ ਵਾਲਿਆਂ ਦੇ ਜ਼ਬਤ ਕਰਨ ਵਾਲਾ ਹੈ, ਸਾਰਿਆਂ ਪਾਪਾਂ ਨੂੰ ਜ਼ਬਤ ਕਰਨ ਵਾਲਾ, ਨਾਸ ਕਰਨ ਵਾਲਾ ਹੈ। ਪਿਛਲੇ ਭਗਤਾਂ ਦੇ ਪਾਪ ਜ਼ਬਤ ਕਰ ਦਿੱਤੇ ਅਤੇ ਹੁਣ ਦੇ ਭਗਤਾਂ ਦੇ ਵੀ ਪਾਪਾਂ ਨੂੰ ਜ਼ਬਤ ਕਰਨ ਵਾਲਾ ਹੈ। ਅੱਗੇ ਨੂੰ ਵੀ ਜਿਹੜੇ ਜਪਣਗੇ ਉਹਨਾਂ ਦੇ ਵੀ ਪਾਪਾਂ ਨੂੰ ਜ਼ਬਤ ਕਰਨ ਵਾਲਾ, ਨਾਸ ਕਰਨ ਵਾਲਾ ਹੈ। ਉਹ ਜਗਦੀਸ਼ ਦੇ ਜਾਪ ਨੂੰ ਜਪੋ।
ਤੁਮਰੇ ਜਨ ਰਾਮ ਜਪਹਿ ਤੇ ਊਤਮ।
ਹੇ ਸੱਚੇ ਪਾਤਸ਼ਾਹ, ਆਪਦੇ ਭਗਤ ਜਨ ਹੇ ਰਾਮ ਜੋ ਆਪਦੇ ਨਾਮ ਨੂੰ ਜਪਦੇ ਹੈ ਤੇ ਤਿੰਨਾਂ ਲੋਕਾਂ 'ਚ ਉੱਤਮ ਸ੍ਰੇਸ਼ਟ ਹਨ।
ਤਿਨ ਕਉ ਹਉ ਘੁਮ ਘੁਮੇ ਘੁਮ ਘੁਮ ਜੀਸ।
ਉਹਨਾਂ ਤੋਂ ਅਸੀਂ ਮਨ ਕਰਕੇ ਘੁੰਮ ਘੁੰਮ ਵਾਰਨੇ ਜਾਂਦੇ ਹਾਂ, ਉਹਨਾਂ ਤੋਂ ਬਾਣੀ ਕਰਕੇ ਵਾਰਨੇ ਜਾਂਦੇ ਹਾਂ, ਉਹਨਾਂ ਤੋਂ ਸਰੀਰ ਕਰਕੇ ਘੁੰਮ ਵਾਰ-ਵਾਰ ਕੁਰਬਾਨ ਜੀਸ ਜਾਂਦੇ ਹਾਂ। ਜਿਨ੍ਹਾਂ ਨੇ ਆਪਣੇ ਆਪ ਨੂੰ ਤੇਥੋਂ ਘੁਮਾਇਆ, ਵਾਰਨੇ ਕੀਤਾ ਹੈ, ਉਹਨਾਂ ਤੋਂ ਅਸੀਂ ਮਨ ਬਾਣੀ ਸਰੀਰ ਕਰਕੇ ਵਾਰਨੇ ਜਾਂਦੇ ਹਾਂ।
ਹਰ ਤੁਮ ਵੱਡ ਵੱਡੇ ਵੱਡੇ ਵੱਡ ਉੱਚੇ।
ਹੇ ਹਰੀ, ਤੁਸੀਂ ਜਿਵੇਂ ਪੁਰਖ ਵੱਡੇ ਆ ਦੁਨੀਆ ਦੇ ਵਿੱਚ, ਉਹਨਾਂ ਤੋਂ ਵੱਡੇ ਹਨ ਦੇਵਤਾ, ਦੇਵਤਾ ਤੋਂ ਵੱਡੇ ਇੰਦਰ ਆਦਿਕ, ਇੰਦਰ ਆਦਿਕਾਂ ਤੋਂ ਵੱਡੇ ਬ੍ਰਿਹਸਪਤ ਆਦਿਕ ਹੈ, ਬ੍ਰਿਹਸਪਤ ਆਦਿਕਾਂ ਤੋਂ ਬ੍ਰਹਮਾ ਆਦਿਕ ਵੱਡੇ ਹਨ, ਬ੍ਰਹਮਾ ਆਦਿਕਾਂ ਤੋਂ ਵੱਡੇ ਵਿਸ਼ਨੂੰ ਆਦਿਕ ਹੈ। ਉਹਨਾਂ ਸਾਰੇ ਵੱਡਿਆਂ ਤੋਂ ਤੁਸੀਂ ਉੱਚੇ ਹੋ।
ਸੋ ਕਰਹਿ ਜੇ ਤੁਧ ਭਾਵੀਸ।
ਹੇ ਅੰਤਰਜਾਮੀ, ਜੋ ਆਪ ਨੂੰ ਪਿੱਛੇ ਪਾਉਂਦਾ ਸੀ ਉਹ ਕਰਦੇ ਸੀ, ਹੁਣ ਕਰਦੇ ਹੋ, ਅੱਗੇ ਨੂੰ ਆਪ ਕਰੋਗੇ ਜੋ ਆਪ ਨੂੰ ਭਾਵੇਗਾ ਈਸ਼ਵਰ।
ਜਨ ਨਾਨਕ ਅੰਮ੍ਰਿਤ ਪੀਆ ਗੁਰਮਤੀ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਅੰਮ੍ਰਿਤ ਨਾਮ ਸਤਿਗੁਰਾਂ ਦੀ ਮੱਤ ਸਿੱਖਿਆ ਦੁਆਰਾ ਪੀਤਾ ਹੈ।
ਧੰਨ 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 ਗੁਰੂ ਸਾਬੀਸ।
ਧੰਨ Guru_Nanak_Dev ਸੱਚੇ ਪਾਤਸ਼ਾਹ, ਧੰਨ ਗੁਰੂ ਸਾਹਿਬ ਦੇ ਮਾਤਾ ਤ੍ਰਿਪਤਾ ਜੀ, ਧੰਨ ਬਾਬਾ ਕਲਿਆਣ ਚੰਦ ਜੀ, ਧੰਨ ਗੁਰੂ ਅੰਗਦ ਸਾਹਿਬ ਦੇ ਮਾਤਾ ਸਭਰਾਈ ਜੀ, ਧੰਨ ਪਿਤਾ ਗੁਰੂ ਅੰਗਦ ਸਾਹਿਬ ਦੇ ਬਾਬਾ ਫੇਰੂ ਮੱਲ ਜੀ, ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ, ਧੰਨ ਉਹਨਾਂ ਦੇ ਮਾਤਾ ਜੀ ਸਤਿਗੁਰਾਂ ਦੇ ਮਨਸਾ ਦੇਈ ਅਤੇ ਜਿਸ ਮਾਤਾ ਦਾ ਨਾਮ ਮਨਸਾ ਦੇਈ ਤੇ ਲక్ష్ਮੀ ਜੀ ਤੇ ਰੂਪ ਕੌਰ, ਤਿੰਨ ਨਾਮ ਹਨ ਇਤਿਹਾਸ 'ਚ ਆਉਂਦੇ। ਪੇਕਿਆਂ ਦੇ ਨਾਨਕਿਆਂ ਦੇ ਤਿੰਨ ਨਾਮ ਸਨ। ਉਸ ਮਾਤਾ ਜੀ ਤੇ ਬਾਬਾ ਤੇਜ ਭਾਨ ਜੀ ਪਿਤਾ, ਇਹ ਵੀ ਧੰਨਤਾ ਦੇ ਯੋਗ ਹਨ।
ਧੰਨ ਧੰਨ
ਧੰਨ ਧੰਨ ਧੰਨ ਧੰਨ ਧੰਨ ਗੁਰੂ ਸਾਬੀਸ।
ਇਸ ਤਰ੍ਹਾਂ ਸਤਿਗੁਰਾਂ ਦੇ ਮਾਤਾ ਪਿਤਾ ਵੀ ਧੰਨ ਹੈ ਤੇ ਗੁਰੂ ਸਾਹਿਬ ਵੀ ਸਾਵੀਸ ਧੰਨਵਾਦ ਯੋਗ ਹਨਗੇ, ਧੰਨਤਾ ਦੇ ਯੋਗ ਹਨ। ਇੱਕ ਧੰਨ ਧੰਨ ਧੰਨਤਾ ਦੇ ਯੋਗ ਹਨ Guru_Nanak_Dev ਜੀ। ਧੰਨ ਧੰਨ ਦੂਆ ਧੰਨਤਾ ਦੇ ਯੋਗ ਹਨ ਗੁਰੂ ਅੰਗਦ ਸਾਹਿਬ ਜੀ। ਤੀਜਾ ਧੰਨਤਾ ਦੇ ਯੋਗ ਹਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ, ਜੋ ਗੁਰੂ ਪੂਜਨੀਕ ਹਨ, ਗੁਰੂ ਚੇਤਨ ਸਰੂਪ ਹਨ। ਸਾਵੀਸ ਆਪਣੇ ਆਪ ਨੂੰ ਵਾਰਨਾ ਕਰਨੇ, ਸ਼ਾਬਾਸ਼ ਉਹਨਾਂ ਤੋਂ ਕੁਰਬਾਨ ਜਾਈਏ। ਇਸੇ ਪ੍ਰਕਾਰ ਧੰਨ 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 ਗੁਰੂ ਸਾਬੀਸ, ਧੰਨਤਾ ਦੇ ਯੋਗ, ਜੋ ਦੁਨੀਆ ਨੂੰ ਪੰਡਤ ਵਿਦਵਾਨਾਂ ਨੂੰ ਗੁਰੂ ਮੰਨਿਆ ਹੈ। ਪੰਡਤ ਲੋਕ ਸ਼ੰਕਾ ਤਾਂ ਮੇਟ ਦਿੰਦੇ ਆ, ਪਰ ਆਪ ਨਾ ਕਮਾਈ ਕਰਨੇ ਕਰਕੇ ਉਹਨਾਂ ਦੀ ਪਹੁੰਚ ਨਹੀਂ ਹੁੰਦੀ, ਅੰਤਾਰੂ ਆਦਮੀ ਦੀ ਨਿਆਈ ਹੈ। ਉਹਨਾਂ ਪੰਡਤ ਗੁਰੂਆਂ ਨਾਲੋਂ ਵੀ ਗੁਰੂ ਸਾਹਿਬ ਧੰਨਤਾ ਦੇ ਯੋਗ ਹੈ। ਜਿਹੜੇ ਅਵਧੂਤ ਗੁਰੂ ਅਨਪੜ੍ਹ ਹੁੰਦੇ ਹਨ, ਉਹ ਵੇਦ ਸ਼ਾਸਤਰਾਂ ਦੇ ਸਿਧਾਂਤ ਦੁਆਰਾ ਜਗਿਆਸੂ ਦਾ ਸੰਸਾ ਨਹੀਂ ਮੇਟ ਸਕਦੇ। ਕਿਸੇ ਮਹਾਤਮਾ ਦੀ ਸੰਗਤ ਕਰਕੇ ਆਪ ਉਹ ਮੁਕਤ ਜ਼ਰੂਰ ਹੋ ਜਾਂਦੇ ਹੈ, ਉਹ ਅਵਧੂਤ ਗੁਰੂ ਕਹਾਉਂਦੇ ਹਨ। ਉਹਨਾਂ ਨੂੰ ਵੀ ਗੁਰੂ ਸਾਹਿਬ ਧੰਨਤਾ ਦੇ ਯੋਗ ਵੱਡੇ ਹਨ। ਬ੍ਰਹਮ ਸਰੋਤਰੀ ਬ੍ਰਹਮ ਨੇਸ਼ਟੀ ਰੂਪ ਜੋ ਸਤਿਗੁਰੂ ਹੈ, ਬ੍ਰਹਮ ਸਰੂਪ ਦਾ ਸਰਵਣ ਕਰਾਉਣ ਵਾਲੇ ਸਿੱਖਾਂ ਨੂੰ, ਆਪ ਬ੍ਰਹਮ ਸਰੂਪ ਦੇ ਵਿੱਚ ਨੇਸ਼ਟਾ ਕਰਨ ਵਾਲੇ, ਇਉਂ ਧੰਨਤਾ ਦੇ ਯੋਗ ਮਨ ਬਾਣੀ ਸਰੀਰ ਕਰਕੇ ਗੁਰੂ ਸਾਹਿਬ ਦਾ ਸ਼ਾਬਾਸ਼ ਧੰਨਵਾਦ ਕਰਦੇ ਹਾਂ।